ਹਲਕਾ ਰਾਜਾਸਾਂਸੀ ਦੇ ਪਿੰਡ ਲੋਪੋਕੇ ਅਤੇ ਭੰਗਵਾਂ ਵਿਖੇ ਪੰਜਾਬ ਸਿੱਖਿਆ ਕ੍ਰਾਂਤੀ ਤਹਿਤ ਪਿੰਡ ਲੋਪੋਕੇ ਦੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਵਿਖੇ ਬਾਹਠ ਲੱਖ ਰੁਪਏ ਅਤੇ ਪਿੰਡ ਭੰਗਵਾਂ ਦੇ ਸਰਕਾਰੀ ਐਲੀਮੈਂਟਰੀ ਸਕੂਲ ਵਿਖੇ ਵੀਹ ਲੱਖ ਰੁਪਏ ਦੀ ਲਾਗਤ ਨਾਲ ਮੁਕੰਮਲ ਹੋਏ ਕਲਾਸਰੂਮਾਂ ਦਾ ਸਾਬਕਾ ਚੇਅਰਮੈਨ ਅਤੇ ਹਲਕਾ ਰਾਜਾਸਾਂਸੀ ਦੇ ਇੰਚਾਰਜ ਬਲਦੇਵ ਸਿੰਘ ਮਿਆਦੀਆਂ ਵੱਲੋਂ ਲੋਕ ਅਰਪਿਤ ਕੀਤੇ ਗਏ। ਇਸ ਮੌਕੇ ਬਲਦੇਵ ਸਿੰਘ ਮਿਆਦੀਆਂ ਨੇ ਆਖਿਆ ਕਿ ਪੰਜਾਬ ਦੀ ਭਗਵੰਤ ਮਾਨ ਸਰਕਾਰ ਵੱਲੋਂ ਜੋ ਸਿੱਖਿਆ ਕ੍ਰਾਂਤੀ ਤਹਿਤ ਸਰਹੱਦੀ ਖੇਤਰ ਵਿੱਚ ਬਦਲਾਅ ਲਿਆਂਦੇ ਹਨ, ਉਹ ਕਾਬਲੇ ਤਾਰੀਫ ਹਨ। ਇਹਨਾਂ ਬਦਲਾਵਾਂ ਕਾਰਨ ਅੱਜ ਸਰਹੱਦੀ ਖੇਤਰਾਂ ਦੇ ਸਕੂਲਾਂ ਵਿੱਚ ਸਿੱਖਿਆ ਦਾ ਮਿਆਰ ਕਾਫੀ ਉੱਚਾ ਹੋਇਆ ਹੈ। ਇਸ ਮੌਕੇ ਸੁਖਬੀਰ ਸਿੰਘ ਸੁੱਖ ਟਰੱਕਾਂ ਵਾਲਾ, ਸਰਪੰਚ ਮੁਖਤਿਆਰ ਸਿੰਘ ਭੰਗਵਾਂ, ਗੁਰਪ੍ਰੀਤ ਸਿੰਘ ਲੋਪੋਕੇ, ਪ੍ਰਿੰਸੀਪਲ ਇਕਬਾਲ ਸਿੰਘ, ਹਰਪਿਆਰ ਸਿੰਘ, ਦਇਆ ਸਿੰਘ ਸਰਾਂਗੜਾ, ਵਿਸਾਖਾ ਸਿੰਘ ਭੰਗਵਾਂ, ਮਨਪ੍ਰੀਤ ਸਿੰਘ ਭੰਗਵਾਂ, ਪਰਮਜੀਤ ਸਿੰਘ, ਹੀਰਾ ਸਿੰਘ, ਪ੍ਰਗਟ ਸਿੰਘ, ਅਮਰੀਕ ਸਿੰਘ, ਸਰਵਣ ਸਿੰਘ, ਕੁਲਵੰਤ ਸਿੰਘ, ਹਰਦਿਆਲ ਸਿੰਘ ਮੈਂਬਰ, ਹਰਪਾਲ ਸਿੰਘ, ਬਲਜੀਤ ਸਿੰਘ, ਬਾਜ ਸਿੰਘ, ਸੁਖਦੇਵ ਸਿੰਘ, ਰਣਜੀਤ ਸਿੰਘ, ਸਵਰਨ ਸਿੰਘ, ਸੋਨਾ ਸਿੰਘ, ਮੁੱਖ ਅਧਿਆਪਕ ਬਲਜੀਤ ਸਿੰਘ, ਰਵੀ ਕੁਮਾਰ, ਸ਼ਮਸ਼ੇਰ ਸਿੰਘ, ਮਨਿੰਦਰ ਕੌਰ, ਸੁਖਵੀਰ ਕੌਰ, ਪਵਨਦੀਪ ਕੌਰ, ਜਸਵਿੰਦਰ ਕੌਰ ਸਿੰਘ ਸਮੇਤ ਕਈ ਹੋਰ ਵੀ ਇਸ ਮੌਕੇ ਸਕੂਲ ਦੇ ਸਟਾਫ ਮੈਂਬਰ ਅਤੇ ਬੱਚੇ ਹਾਜ਼ਰ ਸਨ।
ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਦੋ ਸਕੂਲਾਂ ਦਾ ਉਦਘਾਟਨ ਕੀਤਾ। ਪਹਿਲਾਂ ਆਪਾਂ ਭੰਗਵੀਂ ਗਏ ਸੀ, ਹੁਣ ਆਪਾਂ ਇੱਥੇ ਲੋਪੋਕੇ ਇਸ ਟਾਈਮ। ਸੋ ਮੈਂ ਤੇ ਮਾਨ ਸਾਹਿਬ ਦਾ ਧੰਨਵਾਦ ਹੀ ਕਰ ਸਕਦਾ, ਪੰਜਾਬ ਸਰਕਾਰ ਦਾ, ਜਿੰਨਾ ਵੀ ਹੋ ਸਕੇ ਕਿ ਜਿਹੜਾ ਬਹੁਤ ਜ਼ਿਆਦਾ ਤੋਂ ਜ਼ਿਆਦਾ ਗਰੰਟਾਂ ਦੇ ਕੇ ਸਾਡਾ ਖਾਸ ਕਰਕੇ ਬਾਰਡਰ ਬੈਲਟ ਵੱਲ ਜਿਹੜਾ ਉਹਨਾਂ ਨੇ ਧਿਆਨ ਕੀਤਾ। ਹੁਣ ਅੱਜ ਇਸ ਟਾਈਮ ਲੋਪੋਕੇ ਆਪਾਂ ਉਦਘਾਟਨ ਕਰਕੇ ਹਟੇ, ਇੱਥੇ ਵੀ ਬਾਹਠ ਲੱਖ ਰੁਪਏ ਦੀ ਜਿਹੜਾ ਕਿ ਮਾਨ ਸਾਹਿਬ ਹੁਣਾਂ ਨੇ ਦਿੱਤਾ ਹੈ। ਸੋ ਮੈਂ ਧੰਨਵਾਦੀ ਹਾਂ ਮਾਨ ਸਾਹਿਬ ਦਾ ਔਰ ਉਹ ਸਕੂਲ ਦੇ ਅਧਿਆਪਕ ਸਾਹਿਬਾਨਾਂ ਦਾ, ਪ੍ਰਿੰਸੀਪਲ ਸਾਹਿਬਾਨਾਂ, ਜਿਹੜਾ ਕਿ ਬਹੁਤ ਇਮਾਨਦਾਰੀ ਦੇ ਨਾਲ ਜਿਹੜਾ ਕਿ ਉਹ ਪੈਸਾ ਆਪਣੇ ਸਕੂਲਾਂ ਦੇ ਵਿੱਚ ਲਗਵਾ ਰਹੇ ਔਰ ਬੱਚਿਆਂ ਨੂੰ ਜਿਹੜਾ ਕਿ ਉਤਸ਼ਾਹ ਕਰ ਰਹੇ ਆ। ਸੋ ਹੁਣ ਵੀ ਆਪਾਂ ਜਿਹੜਾ ਕਿ ਅ, ਬੱਚਿਆਂ ਦੇ ਨਾਲ ਵੀ ਆਪਾਂ ਮਿਲੇ ਔਰ ਕਾਫੀ ਸਕੂਲ ਦੀ ਜਿਹੜੀ ਨੁਹਾਰ ਹੈ ਤੁਸੀਂ ਦੇਖ ਸਕਦੇ ਜੋ ਪਹਿਲਾਂ ਵੀ ਵਧੀਆ ਸੀ, ਲੇਕਿਨ ਹੁਣ ਉਹ ਤੋਂ ਵੀ ਬਿਹਤਰ ਜਿਹੜੀ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਵਧੀਆ ਹੋਊਗੀ। ਇੱਕ ਸਕੂਲ ਕਲੋਨੀਆਂ ਦੇ ਵਿੱਚ ਸੀ ਲੋਪੋਕੇ ਦਾ, ਇੱਕ ਦਿਨ ਆਪਾਂ ਪਹਿਲਾਂ ਉਹਦਾ ਵੀ ਉਦਘਾਟਨ ਕੀਤਾ ਸੀ। ਸੋ ਇਹ ਕਿ ਛੋਟਾ ਹੋਵੇ, ਵੱਡਾ ਹੋਵੇ ਸਕੂਲ, ਜਿਸ ਦੇ ਨਾਲ ਵੀ ਫੰਡ ਚਾਹੀਦਾ ਜਿਹੜਾ ਕਿ ਮਾਨ ਸਾਹਿਬ ਪ੍ਰੋਵਾਈਡ ਕਰਵਾ ਰਹੇ ਨੇ। ਗੂਗਲ ਸ਼ੀਟਾਂ ਕੀ ਫੇਰ ਜਿਹੜੀਆਂ ਕਿ ਆਪਣੇ ਸਕੂਲਾਂ ਦੇ ਵਿੱਚ ਆ ਗਈਆਂ ਨੇ ਵੀ ਕਿਸੇ ਵੀ ਕਿਸੇ ਚੀਜ਼ ਦੀ ਲੋੜ ਹੈ, ਚਾਰ ਦੀਵਾਰੀ ਦੀ ਜਾਂ ਕਿਸੇ ਬਾਥਰੂਮ ਦੀ ਜਾਂ ਬਿਲਡਿੰਗ ਦੀ, ਕਿਸੇ ਵੀ ਚੀਜ਼ ਦੀ ਕੋਈ ਲੋੜ ਆ, ਮਾਨ ਸਾਹਿਬ ਕਹਿੰਦੇ ਕਿ ਗੂਗਲ ਸ਼ੀਟ ਤੇ ਭਰ ਕੇ ਸਾਨੂੰ ਫੇਰ ਭੇਜੋ, ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਜਿਹੜੀਆਂ ਫੇਰ ਸਕੂਲਾਂ ਨੂੰ ਜਿਹੜੀਆਂ ਕਿ ਉਹ ਗ੍ਰਾਂਟਾਂ ਦਿੱਤੀਆਂ ਜਾਣਗੀਆਂ ਜੀ। ਧੰਨਵਾਦ ਜੀ।
ਜੀ ਕੀ ਫਤਿਹ। ਅੱਜ ਮਿਤੀ ਤੇਈ ਮਈ ਦੋ ਹਜ਼ਾਰ ਪੱਚੀ ਨੂੰ ਸਰਕਾਰੀ ਐਲੀਮੈਂਟਰੀ ਸਕੂਲ ਭੰਗਵਾਂ, ਬਲਾਕ ਚੋਗਾਵਾਂ ਵਨ, ਅੰਮ੍ਰਿਤਸਰ ਵਿਖੇ ਸਾਡੇ ਹਲਕੇ ਦੇ ਚੇਅਰਮੈਨ ਸਾਹਿਬ ਸਰਦਾਰ ਬਲਦੇਵ ਸਿੰਘ ਜੀ ਮਿਆਦੀਆਂ, ਹਲਕਾ ਇੰਚਾਰਜ ਰਾਜਾਸਾਂਸੀ, ਉਹਨਾਂ ਵੱਲੋਂ ਸਰਕਾਰੀ ਐਲੀਮੈਂਟਰੀ ਸਕੂਲ ਭੰਗਵਾਂ ਵਿਖੇ ਆ ਕੇ ਨਵੇਂ ਬਣੇ ਕਮਰੇ ਦਾ ਉਦਘਾਟਨ ਕੀਤਾ ਗਿਆ ਅਤੇ ਇਹ ਕਮਰਾ ਜਿਹੜਾ ਵਾ ਆਧੁਨਿਕ ਤਕਨੀਕਾਂ ਨਾਲ ਲੈਸ ਆ ਅਤੇ ਇਹ ਜਿਹੜਾ ਕਮਰਾ ਆ ਇਹ ਬੱਚਿਆਂ ਨੂੰ ਸਮਰਪਿਤ ਕੀਤਾ ਗਿਆ ਜੀ। ਧੰਨਵਾਦ।
ਤੇ ਕਿੰਨੀ ਲੱਖ ਦੀ ਗ੍ਰਾਂਟ ਆਈ ਜਿਹੜੀ?
ਇਹ ਗ੍ਰਾਂਟ ਜਿਹੜੀ ਆ ਸੱਤ ਪੁਆਇੰਟ ਇਕਵੰਜਾ ਲੱਖ ਦੀ ਆਈ ਹੈ ਜੀ।
ਕਿੰਨੇ ਕਮਰੇ ਬਣਾਏ ਗਏ?
ਇਹਦਾ ਇੱਕ ਕਮਰਾ ਬਣਾਇਆ ਜੀ।
ਹੋਰ ਕੋਈ ਕੀ ਕੰਮ ਚੱਲ ਰਿਹਾ ਸਕੂਲ ਦਾ ਇੱਧਰ?
ਹੋਰ ਇਸ ਸਕੂਲ ਦੇ ਵਿੱਚ ਇੱਕ ਹੋਰ ਨਵਾਂ ਕਮਰਾ ਆਇਆ ਜੀ ਤੇ ਰਿਪੇਅਰ ਮੇਨਟੇਨੈਂਸ ਦਾ ਕੰਮ ਚੱਲ ਰਿਹਾ, ਜਿਹਦੇ ਅਧੀਨ ਦੋ ਕਮਰੇ ਜਿਹੜੇ ਆ ਹੋਰ ਆ, ਉਹ ਉਹਨਾਂ ਦਾ ਜਿਹੜਾ ਲੈਂਟਰ ਆ ਉਹ ਢਾਹ ਦਿੱਤਾ ਗਿਆ ਤੇ ਉਹਨਾਂ ਨੂੰ ਉੱਚਾ ਚੁੱਕ ਕੇ ਤੇ ਨਵੇਂ ਕਮਰਿਆਂ ਦੇ ਲੈਵਲ ਦੇ ਉੱਤੇ ਪਾਇਆ ਜਾਊਗਾ। ਨਾਲ ਹੀ ਉਸ ਦੇ ਨਾਲ ਇੱਕ ਰਸੋਈ ਆ, ਉਹਦਾ ਵੀ ਜਿਹੜਾ ਵਾ ਕੰਮ ਆ ਜਿਹੜਾ ਉਹ ਵੀ ਚੱਲ ਰਿਹਾ, ਉਹਨੂੰ ਵੀ ਜਿਹੜਾ ਵਾ ਉੱਪਰ ਚੁੱਕ ਕੇ ਤੇ ਚਾਰ ਚਾਰ ਫੁੱਟ ਜਿਹੜਾ ਵਾ ਭਰਤੀ ਪਾ ਕੇ ਇਹ ਸਾਰਾ ਕੰਮ ਜਿਹੜਾ ਵਾ ਇਹ ਤਰੀਕਾ ਨਾਲ ਕੀਤਾ ਜਾਏਗਾ। ਤੇ ਇਸ ਤੋਂ ਬਾਅਦ ਵਿੱਚ ਤਾਂ ਜੋ ਜੇ ਪਿੰਡ ਵਿੱਚ ਮਿੱਟੀ ਲਿਆ ਕੇ ਸਕੂਲ ਵਿੱਚ ਪਾਈ ਜਾਂਦੀ ਹੈ ਤੇ ਜਿਹੜਾ ਕਮਰੇ ਆ ਉਹ ਕਿਸੇ ਵੀ ਪੱਖ ਤੋਂ ਨੀਵੇਂ ਨਾ ਰਹਿ ਜਾਣ ਅਤੇ ਬੱਚੇ ਜਿਹੜੇ ਆ ਵਧੀਆ ਇੱਥੇ ਪੜ੍ਹਾਈ ਕਰ ਸਕਣ ਜੀ।
ਇਹ ਸਿੱਖਿਆ ਕ੍ਰਾਂਤੀ ਦੇ ਤਹਿਤ ਜਿਵੇਂ ਇੱਥੇ ਬੂਟੀ ਬਾਟੀ ਪਈ, ਕੋਈ ਸਫਾਈ ਵੱਲ ਧਿਆਨ ਨਹੀਂ ਦਿੱਤਾ ਗਿਆ ਉਦੋਂ ਦਾ?
ਨਹੀਂ ਜੀ, ਇਹਦੇ ਵਿੱਚ ਇਸ ਤਰ੍ਹਾਂ ਆ ਕਿ ਸਫਾਈ ਜਿਹੜੀ ਆ ਸਮੇਂ-ਸਮੇਂ ਤੇ ਕਰਾਈ ਜਾਂਦੀ ਆ।
ਅੱਜ ਜਿਵੇਂ ਤੁਹਾਡੇ ਆਏ ਸੀ, ਆਪਣੇ ਹਲਕਾ ਇੰਚਾਰਜ ਆਏ ਸੀ, ਉਦੋਂ ਆਪਾਂ ਕੋਈ ਵੇਖਿਆ ਨਹੀਂ, ਉਹਦੇ ਵੱਲ ਧਿਆਨ ਨਹੀਂ ਦਿੱਤਾ ਕੋਈ।
ਨਹੀਂ ਜੀ, ਇਹਦੇ ਵਿੱਚ ਇਸ ਤਰ੍ਹਾਂ ਸੀਗਾ ਕਿ ਨਰੇਗਾ ਜਿਹੜਾ ਵਾ ਉਹਨੂੰ ਕਿਹਾ ਗਿਆ ਸੀਗਾ ਤੇ ਨਰੇਗਾ ਦਾ ਜਿਹੜਾ ਕੰਮ ਆ ਉਹ ਕਹਿੰਦੇ ਹਾਲੇ ਥੋੜ੍ਹਾ ਜਿਹਾ ਬੰਦ ਆ ਤੇ ਨਾਲ ਹੀ ਇਹਨਾਂ ਨੇ ਨਰੇਗਾ ਨੂੰ ਕਿਹਾ ਹੋਇਆ, ਨਰੇਗਾ ਜਿਹੜੀ ਆ ਉਹ ਲੱਗ ਜਾਣੀ ਆ ਤੇ ਜਿਹੜਾ ਸਾਰੀ ਜਿਹੜੀ ਸਕੂਲ ਦੀ ਸਫਾਈ ਹੋ ਜਾਣੀ ਹੈ ਜੀ।